ਮਸ਼ਹੂਰ ਯੂਟਿਊਬਰ ਜੋੜੀ ਗੁਰਜੱਸ ਕਪਲਸ ਨੂੰ ਤਾਂ ਤੁਸੀਂ ਸਾਰੇ ਵਧੀਆ ਤਰੀਕੇ ਨਾਲ ਜਾਣਦੇ ਹੀ ਹੋ। ਇੱਕ ਐਸੀ ਜੋੜੀ ਜੋ ਆਪਣੇ ਦਿਲਚਸਪ ਅਤੇ ਮਨੋਰੰਜਕ ਵਲੌਗਸ ਰਾਹੀਂ ਲੋਕਾਂ ਦੇ ਦਿਲਾਂ 'ਚ ਵਸ ਚੁੱਕੀ ਹੈ। ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਤੇ ਲਗਭਗ 8 ਲੱਖ ਫਾਲੋਅਰ ਹਨ ਅਤੇ ਉਹਨਾਂ ਦੇ ਵਲੌਗ ਹਰ ਵਾਰ ਵਾਇਰਲ ਹੁੰਦੇ ਹਨ। ਹਾਲਾਂਕਿ ਵਕਤ-ਵਕਤ ਤੇ ਉਹਨਾਂ ਦਾ ਨਾਂ ਕੁਝ ਵਿਵਾਦਾਂ ਨਾਲ ਵੀ ਜੁੜਿਆ ਹੋਇਆ ਹੈ, ਪਰ ਦਿਖਾਈ ਇਹੀ ਦਿੰਦਾ ਹੈ ਕਿ ਉਹਨਾਂ ਦੀ ਫੈਨ ਫੋਲੋਇੰਗ 'ਚ ਕੋਈ ਕਮੀ ਨਹੀਂ ਆਈ। ਪਰ ਬੀਤੇ ਦਿਨ ਆਇਆ ਉਹਨਾਂ ਦਾ ਇੱਕ ਨਵਾਂ ਵਲੌਗ, ਜਿਸ ਨੇ ਲੋਕਾਂ ਵਿੱਚ ਇੱਕ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ। ਥੰਬਨੇਲ ਉੱਤੇ ਲਿਖਿਆ ਗਿਆ ਸੀ, ਲੜਾਈ 'ਚ ਗੱਲ ਤਲਾਕ ਤੱਕ ਪਹੁੰਚ ਗਈ, ਜਿਸ ਨੇ ਸਾਰੇ ਦਰਸ਼ਕਾਂ ਦਾ ਧਿਆਨ ਖਿੱਚ ਲਿਆ। ਪਰ ਜਦੋਂ ਲੋਕਾਂ ਨੇ ਵਲੌਗ ਦੇਖਿਆ ਤਾਂ ਅੰਦਰ ਸਿਰਫ ਹਾਸਾ ਮਜ਼ਾਕ ਸੀ, ਕੋਈ ਵੀ ਤਣਾਅ ਜਾਂ ਗੰਭੀਰਤਾ ਵਾਲੀ ਗੱਲ ਨਹੀਂ ਸੀ। ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਤੇ ਪੂਰਾ ਵਲੌਗ ਕਮੈਂਟਾਂ ਨਾਲ ਭਰ ਦਿੱਤਾ, ਜਿਸ ਵਿੱਚ ਕਮੈਂਟ ਆਏ ਕਿ ਕੰਟੈਂਟ ਬਣਾਉਣ ਲਈ ਕੁਝ ਵੀ ਕਰ ਰਹੇ ਹੋ, ਜਿਨ੍ਹਾਂ ਦਾ ਤਲਾਕ ਹੋਇਆ ਹੈ ਉਹਨਾਂ ਨੂੰ ਪੁੱਛ ਕੇ ਦੇਖੋ। ਤੁਸੀਂ ਹੈਡਲਾਈਨ ਸਹੀ ਲਾਇਆ ਕਰੋ, ਥੋੜ੍ਹੇ ਕੁ ਦਿਨਾਂ ਬਾਅਦ ਤਲਾਕ ਦੀ ਹੈਡਲਾਈਨ ਲਾ ਦਿੰਦੇ ਹੋ, ਕੋਈ ਚੱਜ ਦਾ ਹੈਡਲਾਈਨ ਲਾ ਦਿਆ ਕਰੋ। ਵਿਊਜ਼ ਲਈ ਕੀ ਕੁਝ ਕਰਨਾ ਪੈਂਦਾ ਹੈ। ਰੀਅਲ ਲਾਈਫ ਤੇ ਸੋਸ਼ਲ ਲਾਈਫ ਵਿੱਚ ਬਹੁਤ ਫਰਕ ਹੁੰਦਾ ਹੈ। ਇਸ ਤਰ੍ਹਾਂ ਨਹੀਂ ਲਿਖਣਾ ਚਾਹੀਦਾ, ਬਹੁਤ ਗਲਤ ਗੱਲ ਹੈ। ਤੁਹਾਡੇ ਗਲਤ ਟਾਈਟਲ ਕਰਕੇ ਲੋਕ ਤੁਹਾਨੂੰ ਪਸੰਦ ਕਰਨੋਂ ਹਟ ਗਏ ਹਨ। ਜਿਨ੍ਹਾਂ ਦੇ ਤਲਾਕ ਹੋਏ ਨੇ ਉਹਨਾਂ ਨੂੰ ਪੁੱਛੋ ਜ਼ਰਾ ਕਿ ਉਹਨਾਂ ਦੇ ਘਰ ਦਾ ਕੀ ਹਾਲ ਹੈ। ਰੱਬ ਕਦੋਂ ਤੁਹਾਡੀ ਜ਼ੁਬਾਨ ਸੱਚੀ ਕਰ ਦਵੇ, ਇਸ ਦਾ ਕੋਈ ਪਤਾ ਨਹੀਂ ਹੁੰਦਾ। ਅੱਜ ਸਿਰਫ ਟਾਈਟਲ ਲਿਖਿਆ, ਕੱਲ੍ਹ ਦਾ ਪਤਾ ਨਹੀਂ ਹੁੰਦਾ ਰੱਬ ਦੇ ਭਾਣੇ ਦਾ, ਸੋ ਸੋਚ ਸਮਝ ਕੇ ਲਿਖਿਆ ਕਰੋ। ਇਸ ਤਰ੍ਹਾਂ ਦੇ ਕਮੈਂਟਾਂ ਨਾਲ ਕਮੈਂਟ ਸੈਕਸ਼ਨ ਭਰ ਗਿਆ। ਕਈਆਂ ਨੇ ਇਹ ਵੀ ਲਿਖਿਆ ਕਿ ਕਲਿੱਕਬੇਟ ਟਾਈਟਲਾਂ ਕਰਕੇ ਦਰਸ਼ਕ ਭਰੋਸਾ ਗੁਮਾਉਣ ਲੱਗ ਪਏ ਹਨ। ਜਿਵੇਂ ਕਿ ਕਈ ਨਾਮਵਰ ਲੋਕਾਂ ਨੇ ਕਿਹਾ, ਹਾਸੇ ਮਜ਼ਾਕ ਆਪਣੀ ਜਗ੍ਹਾ, ਪਰ ਦੁਖੀ ਵਿਅਕਤੀਆਂ ਦੇ ਦਰਦ ਤੇ ਮਨੋਰੰਜਨ ਬਣਾਉਣਾ ਠੀਕ ਗੱਲ ਨਹੀਂ।